ਥੋੜਾ ਜਿਹਾ ਬਿਲਕੁਲ ਹੀ ਜਿਹਦਾ ਮਤਲਬ ਘਰ ਵੀ ਗਿਰ ਗਿਆ, ਹੋਰ ਵੀ ਕੋਈ ਸਾਧਨ ਨਹੀਂ ਹੈ, ਲੋੜਵੰਦ ਤੱਕ ਪਹੁੰਚ ਜੇ ਤੇ ਉਹ ਕੰਮ ਅਸੀਂ ਕਰ ਰਹੇ ਹਾਂ ਜੀ। ਅ, ਰੰਧਾਵਾ ਸਾਹਿਬ ਨੇ, ਸਾਡੇ ਸਿਵਲ ਸਰਜਨ ਨਾਲ, ਜ਼ਿਲ੍ਹਾ ਪ੍ਰਸ਼ਾਸਨ ਹੈ, ਐਸਡੀਐਮ ਹੈ। ਸੋ ਅਸੀਂ ਜਿਹੜੇ ਬੈਨੀਫੀਸ਼ਰੀ ਹੈ, ਜਿਹੜੇ ਜੈਨੂਅਨ ਹੈ, ਜਿਹਨਾਂ ਨੂੰ ਲੋੜ ਹੈ, ਉਹ ਆਇਡੈਂਟੀਫਾਈ ਕਰਕੇ ਅਸੀਂ ਜਿਹੜੇ ਹੈਗੇ ਆ ਉਹ ਅਸੀਂ ਲਿਸਟ ਵੀ ਜਾਰੀ ਕਰ ਦਾਂਗੇ। ਤੇ ਮੇਰੀ ਬੇਨਤੀ ਹੈ ਕਿ ਤੁਸੀਂ ਉਹਨਾਂ ਨੂੰ ਅ, ਵੈਸੇ ਤਾਂ ਖੁਦ ਜੇ ਕੋਈ ਤੁਹਾਡੇ ਵਿੱਚੋਂ ਆ ਸਕਦਾ ਜਾਂ ਤੁਹਾਡੇ ਬਿਹਾਫ ਤੇ ਕੋਈ ਆ ਸਕਦਾ, ਵੀ ਉੱਥੇ ਜਾ ਕੇ ਦੇਖ ਕੇ ਹਾਲਾਤ ਫਿਰ ਦਿਓ ਉਹਨਾਂ ਨੂੰ। ਉਹਦੇ ਵਿੱਚ ਕੋਈ ਗੜਬੜ ਨਹੀਂ ਹੋ ਸਕਦੀ। ਤੇ ਕਈ ਵਾਰੀ ਹੋਲਡਿੰਗ ਹੋ ਜਾਂਦੀ ਹੈ, ਕੁਛ ਹੋ ਜਾਂਦਾ ਇਹੋ ਜਿਹੇ ਹਾਲਾਤ ਦੇ ਵਿੱਚ। ਤੇ ਇਹ ਬੈਸਟ ਤਰੀਕਾ ਤਾਂ ਇਹੀ ਹੈ ਜੀ ਕਿ ਆਪਣੇ ਹੱਥਾਂ ਨਾਲ ਜਾ ਕੇ ਦੇ ਕੇ ਆਓ। ਤੇ ਬਾਕੀ ਅਸੀਂ ਇੰਨੀ ਕੁ ਸੇਵਾ ਅਸੀਂ ਕਰਨ ਨੂੰ ਤਿਆਰ ਹਾਂ ਵੀ ਤੁਹਾਨੂੰ ਬੈਨੀਫੀਸ਼ੀਅਰੀ ਆਇਡੈਂਟੀਫਾਈ ਕਰਕੇ ਦੇ ਦਾਂਗੇ। ਤੁਸੀਂ ਸਿੱਧਾ ਉੱਥੋਂ ਜਿੱਥੇ ਵੀ ਹੈਗੇ ਉੱਥੋਂ ਉਹਨਾਂ ਦੇ ਖਾਤੇ 'ਚ ਪਾ ਦਿਓ, ਆਉਣ ਦੀ ਵੀ ਲੋੜ ਨਹੀਂ। ਸਾਨੂੰ ਕੰਟੈਕਟ ਕਰੋਗੇ ਤੁਸੀਂ, ਸਿਵਲ ਸਰਜਨ ਨੂੰ ਕੰਟੈਕਟ ਕਰੋਗੇ, ਐਮਐਲਏ ਸਾਹਿਬ ਨੂੰ ਕਰੋਗੇ, ਤਾਂ ਮੇਰੇ ਆਫਿਸ ਨੂੰ ਕਰੋਗੇ, ਤੇ ਅਸੀਂ ਇਹ ਵਾਲੀ ਮਦਦ ਕਰ ਦਾਂਗੇ। ਤੇ ਅਸੀਂ ਮੈਡੀਕਲ ਏਡ ਵੀ ਹਰ ਅ, ਪਿੰਡ ਵਿੱਚ ਪਹੁੰਚਾ ਰਹੇ ਹਾਂ ਜੀ। ਸਫਾਈ ਦਾ ਅ, ਉਚੇਚਾ ਬੰਦੋਬਸਤ ਕਰ ਰਹੇ ਹਾਂ, ਪੀਣ ਵਾਲੇ ਸਾਫ਼ ਪਾਣੀ ਦਾ ਕਰ ਰਹੇ ਹਾਂ। ਔਰ ਇਹਦੇ ਨਾਲ ਨਾਲ ਸਾਡੇ ਮੁੱਖ ਮੰਤਰੀ ਸਾਹਿਬ ਨੇ ਹੋਰ ਵੀ ਜਿਹੜੇ ਹੈਗੇ ਫੈਸਲੇ ਕੀਤੇ ਵੀ ਖਰਾਬਾ ਵਧਾ ਕੇ ਉਹਨਾਂ ਨੂੰ ਪੰਦਰਾਂ ਤੋਂ ਵੀਹ ਹਜ਼ਾਰ ਜਿਹੜਾ ਦਿੱਤਾ ਜਾਵੇ। ਜਿਹੜਾ ਇਹਨਾਂ ਦਾ ਪਸ਼ੂ ਧਨ ਦਾ ਨੁਕਸਾਨ ਹੋਇਆ, ਮਕਾਨਾਂ ਦਾ ਨੁਕਸਾਨ ਹੋਇਆ, ਉਹ ਸਰਕਾਰੀ ਤੌਰ ਤੇ ਵੀ ਮਦਦ ਆਊਗੀ। ਉਹ ਪੂਰੀ ਆਏਗੀ ਸਰਵੇ ਕਰਕੇ। ਉਹ ਜਿੰਨਾ ਵੀ ਇੱਕ ਲੱਖ ਵੀਹ ਹਜ਼ਾਰ ਜੇ ਪੂਰਾ ਡੈਮੇਜ ਦਾ ਜਾਂ ਜਿੰਨਾ ਵੀ ਪਾਰਸ਼ਲੀ ਡੈਮੇਜ ਉਹਦੇ ਵਿੱਚ, ਉਹ ਪੂਰੇ ਪੈਸੇ ਆਉਣਗੇ। ਉਹਦੇ ਨਾਲ ਬੰਦਾ ਆਪਣਾ ਮਕਾਨ ਬਣਾ ਸਕੇਗਾ, ਸਮਾਨ ਖਰੀਦ ਸਕੇਗਾ, ਖਰਾਬੇ ਦੀ ਉਹ- ਉਹਦੀ ਵੀ ਮਦਦ ਕਰਾਂਗੇ। ਤੇ ਇਸ ਤੋਂ ਸਿਵਾਏ ਬਹੁਤ ਸਾਰੀਆਂ ਐਨਜੀਓ ਜਿਹੜੀਆਂ ਹੈਗੀਆਂ, ਉਹ ਭਾਂਡੇ, ਅ, ਬਿਸਤਰੇ, ਮੇਜ਼, ਕੁਰਸੀ, ਹੋਰ ਜਿਹੜਾ ਸਾਰਾ ਸਮਾਨ ਹੈ, ਉਹ ਵੀ ਜਿਹੜੀ ਅ, ਜੋ ਐਮਐਲਏ ਸਾਹਿਬ ਕਹਿਣਗੇ, ਉਹ ਵੀ ਅਸੀਂ ਹੈਗਾ ਜਿਹੜਾ ਸਮਾਨ ਹੈ ਸਾਰਾ ਉਹ ਵੀ ਭਿਜਵਾ ਦਾਂਗੇ। ਮੱਛਰਦਾਨੀਆਂ, ਹੋਰ ਜਿਹੜਾ ਇਹਨਾਂ ਨੂੰ ਹਰ ਬਿਮਾਰੀ ਤੋਂ ਹਰ ਸੰਭਵ ਕੋਸ਼ਿਸ਼ ਕਰਾਂਗੇ ਜੀ। ਇਹ ਇਸ ਵੇਲੇ ਸਾਰਾ ਪੰਜਾਬ, ਜਿੰਨੇ ਵੀ ਪੰਜਾਬੀ ਆ ਦੇਸ਼ ਦੇ ਵਿੱਚ ਰਹਿੰਦੇ ਨੇ, ਉਹ ਉਹਨਾਂ ਦੇ ਨਾਲ। ਠੀਕ ਹੈ, ਇਹਨੂੰ ਤੁਸੀਂ ਆਪਣੇ ਖਾਤੇ 'ਚ ਪਾ ਦਿਓ। ਧੰਨਵਾਦ।
ਸਰ, ਇੱਕ ਸਨੈਪ।
ਹਾਂਜੀ ਰੰਧਾਵਾ ਸਰ, ਥੋੜੇ ਉੱਚੀ ਬੋਲੋ।
ਉਚੇਚੇ ਤੌਰ ਤੇ ਜਿਹੜੇ ਸਾਡੇ ਹੈਲਥ ਮਿਨਿਸਟਰ ਨੇ ਉਹ ਆਏ ਨੇ, ਉਹਨਾਂ ਨੇ ਸਪੈਸ਼ਲ ਤੌਰ ਤੇ ਅੱਜ ਡੇਅਰੀਵਾਲ ਕੈਂਪ 'ਚ ਵਿਜ਼ਿਟ ਵੀ ਕੀਤੀ ਹੈ, ਪਰ ਉਹਨਾਂ ਪਰਿਵਾਰਾਂ ਨੂੰ ਮਾਲੀ ਸਹਾਇਤਾ ਦਿੱਤੀ ਹੈ ਜਿਹੜੇ ਬਿਲਕੁਲ ਅੱਜ ਉਹਨਾਂ ਦੇ ਘਰ ਦੇਖਦੇ ਹੋ ਵੀ ਉਹ ਢੱਠ ਗਏ ਆ, ਤਾਂ ਵਿਚਾਰੇ ਬਾਹਰ ਤੰਬੂ ਲਾ ਕੇ ਕੀ ਹਾਲਾਤ 'ਚ ਰਹਿ ਰਹੇ ਨੇ। ਇਸ ਕਰਕੇ ਮੈਂ ਇਹਨਾਂ ਦਾ ਧੰਨਵਾਦ ਕਰਦਾ, ਉਹਨਾਂ ਦੀ ਸਮੁੱਚੀ ਟੀਮ ਦਾ ਡੇਰਾ ਬਾਬਾ ਨਾਨਕ ਦੇ ਆਉਣ ਤੇ ਧੰਨਵਾਦ ਕਰਦਾ, ਤੇ ਉਹਨਾਂ ਐਨ ਆਰ ਆਈ ਵੀਰਾਂ ਦਾ ਵੀ ਜਿਹੜੇ ਇਸ ਵੇਲੇ ਇਹਨਾਂ ਲੋਕਾਂ ਦਾ ਬਾਂਹ ਫੜ ਰਹੇ ਨੇ, ਇਹਨਾਂ ਦੀ ਹਰ ਤਰ੍ਹਾਂ ਦੀ ਸਹਾਇਤਾ ਕਰ ਰਹੇ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ।